ਬਾਈ ਕਹਿੰਦਾ ਵੀ ਜਿਹੋ ਜਿਹੀ ਭੂਆ ਸਾਡੀ ਸੀ ਨਾ, ਕਹਿੰਦਾ ਇਹੋ ਜਿਹੀ ਭੂਆ ਰੱਬ ਕਿਸੇ ਵੈਰੀ ਦੇ ਘਰ ਵੀ ਨਾ ਦਵੇ। ਕਹਿੰਦਾ ਮੇਰੀ ਭੂਆ ਨੇ ਉਂਗਲਾਂ ਲਾ ਲਾ ਕੇ ਮੇਰੇ ਚਾਚੇ ਨੂੰ ਮੇਰੇ ਪਿਓ ਦਾ ਦੁਸ਼ਮਣ ਬਣਾ ਤਾ। ਕਹਿੰਦਾ ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਮੇਰੇ ਪਿਓ ਦੇ ਹੱਥੋਂ ਮੇਰੇ ਚਾਚੇ ਦਾ ਕਤਲ ਹੋ ਜਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਬਈ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਨਾਮ ਹੈਗਾ ਜਸਵਿੰਦਰ। ਜਸਵਿੰਦਰ ਕਹਿੰਦਾ ਵੀ ਮੈਨੂੰ ਤਾਂ ਨਾ ਭੂਆ ਸ਼ਬਦ ਤੋਂ ਹੀ ਨਫ਼ਰਤ ਹੋ ਗਈ ਯਾਰ। ਕਹਿੰਦਾ ਸਹੁੰ ਲੱਗੇ ਵੀ ਮੇਰਾ ਤਾਂ ਮੂੰਹ ਚੋਂ ਭੂਆ ਕਹਿਣ ਨੂੰ ਕਹਿੰਦਾ ਜੀ ਨਹੀਂ ਕਰਦਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਜਸਵਿੰਦਰ ਕਹਿੰਦਾ ਵੀ ਮੇਰੇ ਪਿਓ ਹੋਰੀਂ ਤਿੰਨ ਭੈਣ ਭਰਾ ਸੀਗੇ। ਵੱਡਾ ਮੇਰਾ ਪਿਓ ਸੀਗਾ, ਦੂਜੇ ਨੰਬਰ ਤੇ ਮੇਰੀ ਭੂਆ ਸੀ ਤੇ ਤੀਜੇ ਨੰਬਰ ਤੇ ਕਹਿੰਦਾ ਮੇਰਾ ਚਾਚਾ ਸੀ। ਕਹਿੰਦਾ ਸਾਡੇ ਕੋਲੇ ਸੀਗੀ 32 ਕਿੱਲੇ ਜ਼ਮੀਨ ਤੇ ਨਾਲ ਸਾਡਾ ਸੀਗਾ ਆੜ੍ਹਤ ਦਾ ਕੰਮ। ਕਹਿੰਦਾ ਵੀ ਸਾਡੀ ਏਰੀਏ ਦੇ ਵਿੱਚ ਪੂਰੀ ਤੂਤੀ ਬੋਲਦੀ ਸੀ। ਕਹਿੰਦਾ ਅਸੀਂ ਦੋ ਭੈਣ ਭਰਾ ਸੀਗੇ ਗਾਂਹ, ਮੇਰੀ ਵੱਡੀ ਭੈਣ ਸੀ ਤੇ ਇੱਕ ਮੈਂ ਸੀਗਾ। ਮੇਰੀ ਭੂਆ ਦੇ ਕਹਿੰਦਾ ਦੋ ਪੁੱਤ ਸੀਗੇ ਤੇ ਮੇਰੇ ਚਾਚੇ ਦਾ ਕਹਿੰਦਾ ਇੱਕੋ ਇੱਕ ਮੁੰਡਾ ਸੀਗਾ। ਕਹਿੰਦਾ ਬੜਾ ਸੋਹਣਾ ਸਾਡਾ ਸਾਂਝਾ ਪਰਿਵਾਰ ਸੀਗਾ। ਭੂਆ ਵੀ ਕਹਿੰਦਾ ਚੰਗੇ ਘਰੇ ਵਿਆਹੀ ਸੀ, ਨੇੜੇ ਵਿਆਹੀ ਹੋਈ ਸੀਗੀ। ਕਹਿੰਦਾ ਚਲੋ ਜੀ, ਮੇਰੇ ਹੁਣ ਚਾਚੇ ਨੇ ਖੇਤੀਬਾੜੀ ਕਰਿਆ ਕਰਨੀ ਤੇ ਮੇਰੇ ਪਿਓ ਨੇ ਕਹਿੰਦਾ ਆੜ੍ਹਤ ਤੇ ਵਿਆਹ ਕਰਨਾ। ਤੇ ਕਹਿੰਦਾ ਜਿਹੜੀ ਮੇਰੀ ਭੂਆ ਸੀ, ਉਹ ਮੇਰੇ ਚਾਚੇ ਦੀ ਬਾਹਲੀ ਹਮਾਇਤਣ ਬਣਦੀ ਹੁੰਦੀ ਸੀ, ਉਹਦੇ ਨਾਲ ਬਾਹਲਾ ਮੋਹ ਕਰਦੀ ਹੁੰਦੀ ਸੀ। ਕਹਿੰਦਾ ਮੇਰੀ ਭੂਆ ਨੇ ਮੇਰੇ ਚਾਚੇ ਨੂੰ ਉਂਗਲਾਂ ਲਾਉਣੀਆਂ ਸ਼ੁਰੂ ਕਰਤੀਆਂ ਵੀ ਘੁੱਗੂਆ, ਤੂੰ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ, ਤੇਰਾ ਇੱਕੋ ਇੱਕ ਪੁੱਤ ਤੇ ਤੈਨੂੰ ਕੀ ਲੋੜ ਹੈ ਸਿਰ 'ਚ ਘੱਟਾ ਪਵਾਉਣ ਦੀ, ਵੀ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ, ਵੀ ਅਗਲਾ ਤਾਂ ਆੜ੍ਹਤ ਤੇ ਬੈਠਾ, ਕੀ ਪਤਾ ਤੇਰੇ ਨਾਲ ਕੀ ਠੱਗੀਆਂ ਮਾਰੀ ਜਾਂਦਾ, ਸਾਂਝੇ ਘਰ ਚੋਂ ਪੈਸਾ ਜੋੜ ਜੂਗਾ, ਸਾਂਝੇ ਘਰ ਚੋਂ ਜੇ ਖਾ ਜੂਗਾ, ਵੋ ਖਾ ਜੂਗਾ, ਵੀ ਤੂੰ ਐਂ ਕਰ ਵੀ ਤੂੰ ਅੱਡ ਹੋ ਜਾ, ਤੂੰ ਆੜ੍ਹਤ ਚੋਂ ਆਪਦਾ ਹਿੱਸਾ ਕੱਢ ਲਾ। ਕਹਿੰਦਾ ਉਦੋਂ ਮੇਰਾ ਦਾਦਾ ਜਿਉਂਦਾ ਹੁੰਦਾ ਸੀ ਉਦੋਂ। ਕਹਿੰਦਾ ਚਲੋ ਜੀ, ਮੇਰੇ ਚਾਚੇ ਨੇ ਮੇਰੀ ਭੂਆ ਪਿੱਛੇ ਲੱਗ ਕੇ ਘਰੇ ਰੌਲਾ ਪਾ ਲਿਆ ਵੀ ਮੈਂ ਤਾਂ ਅੱਡ ਹੋਣਾ, ਮੈਂ ਨਹੀਂ ਨਾਲ ਰਹਿਣਾ। ਕਹਿੰਦਾ ਮੇਰੇ ਦਾਦੇ ਨੇ ਪੁੱਛਿਆ ਵੀ ਕਾਰਨ ਤਾਂ ਦੱਸ ਵੀ ਤੂੰ ਅੱਡ ਕਾਹਤੋਂ ਹੋਣਾ? ਕਹਿੰਦਾ ਨਾ ਜੀ, ਮੈਂ ਤਾਂ ਅੱਡ ਹੋਣਾ, ਮੈਨੂੰ ਨਹੀਂ ਪਤਾ, ਮੇਰਾ ਤਾਂ ਇੱਕੋ ਇੱਕ ਜਵਾਕ ਆ, ਮੈਂ ਐਵੇਂ ਘੱਟਾ ਫੱਕਦਾ ਫਿਰਦਾ, ਮੈਨੂੰ ਨਹੀਂ ਲੋੜ, ਮੈਂ ਤਾਂ ਅੱਡ ਹੋਣਾ। ਕਹਿੰਦਾ ਚਲੋ ਜੀ, ਮੇਰੇ ਦਾਦੇ ਨੇ ਅੱਡ ਅੱਡ ਕਰਤੇ, 16 ਕਿੱਲੇ ਸਾਡੇ ਹਿੱਸੇ ਆ ਗਈ, 16 ਕਿੱਲੇ ਮੇਰੇ ਚਾਚੇ ਦੇ ਹਿੱਸੇ ਆ ਗਈ। ਕਹਿੰਦਾ 32 ਕਿੱਲਿਆਂ ਵਿੱਚ ਤਿੰਨ ਮੋਟਰਾਂ ਸੀਗੀਆਂ ਤੇ ਇੱਕ ਮੋਟਰ ਸਾਡੀ ਸਾਂਝੀ ਰਹਿ ਗਈ, ਬਾਕੀ ਇੱਕ ਇੱਕ ਮੋਟਰ ਅਸੀਂ ਵੰਡ ਲਈ। ਕਹਿੰਦਾ ਉਸ ਤੋਂ ਬਾਅਦ ਮੇਰਾ ਚਾਚਾ ਕਹਿੰਦਾ ਵੀ ਮੈਂ ਤਾਂ ਆੜ੍ਹਤ ਚੋਂ ਹਿੱਸਾ ਕੱਢਣਾ। ਕਹਿੰਦਾ ਮੇਰੇ ਪਿਓ ਨੇ ਬੜਾ ਸਮਝਾਇਆ ਵੀ ਕਮਲਿਆ, ਕਮਲ ਨਾ ਮਾਰ, ਜ਼ਮੀਨ ਜਾਇਦਾਦ ਵੰਡੀ ਗਈ ਹੈ, ਘਰ ਵੀ ਵੰਡੇ ਗਏ ਹਨਾ, ਵੀ ਤੈਨੂੰ ਅੱਡ ਘਰ ਪਾਤਾ, ਆੜ੍ਹਤ ਇਕੱਠੀ ਰਹਿਣ ਦੇ। ਕਹਿੰਦਾ ਮੇਰਾ ਚਾਚਾ ਕਹਿੰਦਾ ਨਾ, ਮੈਂ ਤਾਂ ਆੜ੍ਹਤ ਚੋਂ ਹਿੱਸਾ ਕੱਢਣਾ, ਮੇਰਾ ਹਿੱਸਾ ਕੱਢ ਦਿਓ। ਚਲੋ ਜੀ, ਉਹਦਾ ਹਿੱਸਾ ਕੱਢਣ ਦੇ ਚੱਕਰ ਸਾਡੀ ਆੜ੍ਹਤ ਬੰਦ ਹੋ ਗਈ, ਆੜ੍ਹਤ ਦਾ ਕਹਿੰਦਾ ਕੰਮ ਠੱਪ ਹੋ ਗਿਆ। ਕਹਿੰਦਾ ਪਹਿਲੇ ਸਾਲ ਮੇਰੇ ਚਾਚੇ ਨੇ ਝੋਨਾ ਲਾਇਆ ਅੱਡ ਹੋ ਕੇ, ਤੇ ਕਹਿੰਦਾ ਮਾੜੀ ਕਿਸਮਤ ਨੂੰ ਕੀ ਹੋਇਆ ਵੀ ਮੇਰੇ ਚਾਚੇ ਦਾ ਝੋਨਾ ਕਹਿੰਦਾ ਘੱਟ ਨਿਕਲਿਆ। ਕਹਿੰਦਾ ਹੁਣ ਇਹ ਤਾਂ ਹੈ ਨਹੀਂਗਾ ਵੀ ਜੇ ਦੋ ਭਰਾ ਨੇ, ਦੋਨਾਂ ਭਰਾਵਾਂ ਦੀ ਫਸਲ ਬਰਾਬਰ ਨਿਕਲੂਗੀ, ਕਿਸੇ ਦੀ ਵੱਧ ਕਿਸੇ ਦੀ ਘੱਟ ਹੈ ਨਾ, ਕਿਸਮਤ ਦਾ ਲੇਖਾ ਜੋਖਾ ਹੁੰਦਾ। ਕਹਿੰਦਾ ਮੇਰੀ ਭੂਆ ਨੇ ਮੇਰੇ ਚਾਚੇ ਨੂੰ ਉਂਗਲਾਂ ਲਾਈਆਂ ਵੀ ਘੁੱਗੂਆ, ਤੈਨੂੰ ਜ਼ਮੀਨ ਦਿੱਤੀ ਉਹਨਾਂ ਨੇ ਮਾੜੀ, ਅਗਲੇ ਦਾ ਝੋਨਾ ਵੇਖ ਕਿੰਨਾ ਨਿਕਲਿਆ, ਤੇਰਾ ਝੋਨਾ ਬੜਾ ਘੱਟ ਨਿਕਲਿਆ। ਕਹਿੰਦਾ ਮੇਰੀ ਚਾਚੀ ਵੀ ਮੇਰੀ ਭੂਆ ਪਿੱਛੇ ਲੱਗ ਗਈ ਵੀ ਉਹ ਤਾਂ 5 ਕਿੱਲੇ ਜ਼ਮੀਨ ਆਪਣੀ ਕੱਲਰ ਹੀ ਹੁੰਦੀ ਸੀਗੀ, ਉੱਥੇ ਤਾਂ ਫਸਲ ਪਹਿਲੇ ਦਿਨੋਂ ਘੱਟ ਹੁੰਦੀ ਸੀ, ਉਹ ਤੇਰੇ ਪੇਟੇ ਪਾਤੀ, ਜੇ ਕਰਤਾ ਵੋ ਕਰਤਾ।
ਵੀ ਤੂੰ ਐਂ ਕਰ, ਤੂੰ ਰੌਲਾ ਪਾ ਤੇ ਤੂੰ ਜ਼ਮੀਨ ਦੁਬਾਰਾ ਵੰਡ। ਕਹਿੰਦਾ ਹੁਣ ਝੋਨਾ ਵੱਢ ਕੇ ਕਣਕ ਬੀਜਣੀ ਸੀਗੀ, ਅਸੀਂ ਤਾਂ ਜ਼ਮੀਨ ਜਮੂਨ ਵਾਹੁੰਦੇ ਫਿਰਦੇ ਸੀ। ਕਹਿੰਦਾ ਮੇਰੇ ਚਾਚੇ ਨੇ ਰੌਲਾ ਪਾ ਲਿਆ, ਟਰੈਕਟਰ ਡੱਕ ਲਿਆ ਵੀ ਨਾ, ਜ਼ਮੀਨ ਨਹੀਂ ਵਾਹੁਣੀ, ਮੈਂ ਤਾਂ ਜ਼ਮੀਨ ਦੁਬਾਰਾ ਵੰਡਣੀ ਆ। ਕਹਿੰਦਾ ਮੇਰਾ ਪਿਓ ਕਹਿੰਦਾ ਵੀ ਸਿਆਣਾ ਬਣ, ਵੀ ਪਹਿਲਾਂ ਹੀ ਆਪਾਂ ਅੱਡ ਹੋ ਕੇ ਬੜੇ ਘਾਟੇ ਖਾ ਲਏ ਨੇ, ਵੀ ਹੁਣ ਮਕਾਲ ਨਾ ਬਣਾ, ਵੀ ਜ਼ਮੀਨ ਵੰਡੀ ਗਈ, ਰੋਜ਼ ਰੋਜ਼ ਖੇਡ ਥੋੜ੍ਹੀ ਹੈ ਵੀ ਹੁਣ ਜ਼ਮੀਨ ਦੁਬਾਰਾ ਵੰਡ ਲਓ, ਦੁਬਾਰਾ ਵੰਡ ਲਓ, ਹਨਾ। ਕਹਿੰਦਾ ਨਾ ਜੀ, ਮੈਂ ਜ਼ਮੀਨ ਦੁਬਾਰਾ ਵੰਡੂੰਗਾ। ਕਹਿੰਦਾ ਮੇਰਾ ਦਾਦਾ ਕਹਿੰਦਾ ਵੀ ਠੀਕ ਆ, ਵੀ ਦੁਬਾਰਾ ਵੰਡ ਲਓ, ਕਾਹਤੋਂ ਕਲੇਸ਼ ਪਾਉਣਾ ਜੇ। ਕਹਿੰਦਾ ਜ਼ਮੀਨ ਦੁਬਾਰਾ ਵੰਡ ਲਈ, ਚਲੋ ਜੀ, ਫਿਰ ਆਪੋ ਆਪਣੀ ਕਣਕ ਬੀਜ ਲਈ। ਕਹਿੰਦਾ ਮਾੜੀ ਕਿਸਮਤ ਨੂੰ ਕੀ ਹੋਇਆ, ਜਦੋਂ ਕਣਕ ਪੱਕੀ ਤੇ ਕਹਿੰਦਾ ਮੇਰੇ ਚਾਚੇ ਦੀ ਕਣਕ ਨੂੰ ਅੱਗ ਲੱਗ ਗਈ ਤੇ 5 ਕਿੱਲੇ ਕਹਿੰਦਾ ਕਣਕ ਸੜ ਗਈ ਮੇਰੇ ਚਾਚੇ ਦੀ। ਕਹਿੰਦਾ 5 ਕਿੱਲੇ ਕਣਕ ਸੜ ਗਈ, ਮੇਰੀ ਭੂਆ ਨੂੰ ਪਤਾ ਲੱਗਿਆ। ਕਹਿੰਦਾ ਭੂਆ ਆ ਗਈ। ਕਹਿੰਦਾ ਭੂਆ ਨੇ ਆ ਕੇ ਫਿਰ ਮੇਰੇ ਚਾਚੇ ਨੂੰ ਉਂਗਲਾਂ ਲਾਈਆਂ ਵੀ ਇਹ ਕੰਮ ਵੱਡੇ ਭਰਾ ਦੇ ਨੇ, ਉਹਦੇ ਕੋਲੋਂ ਤੇਰੀ ਕਣਕ ਜਰੀ ਨਹੀਂ ਗਈ, ਉਹ ਸ਼ਰੀਕਾਂ ਵਾਲਾ ਕੰਮ ਕਰ ਗਿਆ ਆ, ਤੈਨੂੰ ਚੰਗੀ ਜ਼ਮੀਨ ਮਿਲ ਗਈ ਸੀ, ਤੇਰੀ ਚੰਗੀ ਕਣਕ ਫੱਬੀ ਸੀ, ਐਤਕੀ ਰੱਬ ਨੇ ਝਾੜ ਦੇਣਾ ਸੀਗਾ, ਉਹਨੇ ਅੱਗ ਲਾ ਕੇ ਫੂਕਤੀ। ਕਹਿੰਦਾ ਚਲੋ ਜੀ, ਮੇਰਾ ਚਾਚਾ ਮੇਰੇ ਪਿਓ ਦੇ ਗਲ ਪੈ ਗਿਆ। ਇਹਨਾਂ ਇੱਕ ਦੂਜੇ ਦੇ ਗਲਾਵੇਂ ਫੜ ਲਏ, ਤੂੰ ਤੂੰ ਤੇ ਮੈਂ ਮੈਂ ਹੋ ਗਈ। ਗੱਲ ਥਾਣੇ ਤੱਕ ਪਹੁੰਚ ਗਈ। ਮੁੜ ਕੇ ਕਹਿੰਦਾ ਪੰਚਾਇਤ ਹੋਈ ਤੇ ਕਹਿੰਦਾ ਮੇਰੇ ਪਿਓ ਨੇ ਮੁੜ ਕੇ ਗੁਰੂ ਘਰ ਵੜ ਕੇ ਸਹੁੰ ਚੱਕੀ ਮੈਨੂੰ ਗੋਦੀ ਚੱਕ ਕੇ ਵੀ ਮੇਰਾ ਇੱਕੋ ਇੱਕ ਪੁੱਤ ਆ, ਮੈਂ ਗੁਰਦੁਆਰੇ ਲੈ ਕੇ ਵੜਦਾ ਵੀ ਮੈਂ ਅੱਗ ਨਹੀਂ ਲਾਈ, ਮੈਂ ਕਣਕ ਨਹੀਂ ਸਾੜੀ, ਵੀ ਮੈਂ ਇਹੋ ਜਿਹਾ ਖੱਚ ਕੰਮ ਕਦੇ ਜ਼ਿੰਦਗੀ 'ਚ ਨਹੀਂ ਕਰ ਸਕਦਾ। ਕਹਿੰਦਾ ਚਲੋ ਜੀ, ਜਦੋਂ ਮੇਰੇ ਪਿਓ ਨੇ ਗੁਰਦੁਆਰੇ ਵੜ ਕੇ ਸਹੁੰ ਚੱਕੀ, ਮੁੜ ਕੇ ਸਾਡਾ ਕਹਿੰਦਾ ਵਿਹੜਾ ਇੱਕੋ ਹੁੰਦਾ ਸੀ, ਭਾਵੇਂ ਘਰ ਅੱਡ ਅੱਡ ਸੀਗੇ। ਕਹਿੰਦਾ ਮੁੜ ਕੇ ਵਿਹੜੇ 'ਚ ਉੱਚੇ ਉੱਚੇ ਕੰਧਾਂ ਨਿਕਲ ਗਈਆਂ। ਕਹਿੰਦਾ ਮੁੜ ਕੇ ਐਨ ਪੂਰਾ ਬਾਰਡਰ ਬਣ ਗਿਆ, ਸਾਡਾ ਆਪਸ 'ਚ ਜਮਾਂ ਹੀ ਬੋਲਚਾਲ ਬੰਦ ਹੋ ਗਿਆ। ਕਹਿੰਦਾ ਇੱਥੋਂ ਤੱਕ ਕਿ ਮੇਰੀ ਭੂਆ ਨੇ ਮੇਰੇ ਚਾਚੇ ਨੂੰ ਉਂਗਲਾਂ ਲਾ ਲਾ ਕੇ ਜਵਾਕਾਂ ਦਾ ਖੇਡਣਾ ਵੀ ਆਪਸ 'ਚ ਬਿਲਕੁਲ ਬੰਦ ਕਰਤਾ। ਕਹਿੰਦਾ ਉਸ ਤੋਂ ਬਾਅਦ ਮੇਰੇ ਚਾਚੇ ਨੇ ਕੰਮ ਫੜ ਲਿਆ ਵੱਟਾਂ ਵੱਢਣ ਵਾਲਾ। ਕਹਿੰਦਾ ਮੇਰੇ ਚਾਚੇ ਨੇ ਤਵੀਆਂ ਕਦੇ ਸਾਂਝੀ ਵੱਟ ਕਿਹੜੀ ਵੱਢ ਦਿਆ ਕਰਨੀ, ਕਦੇ ਸਾਂਝੀ ਵੱਟ ਕਿਹੜੀ ਵੱਢ ਦਿਆ ਕਰਨੀ। ਕਹਿੰਦਾ ਮੇਰੇ ਚਾਚੇ ਨੇ ਵੱਟਾਂ ਦਾ ਹਾਲ ਇਹੋ ਜਿਹਾ ਕਰਤਾ ਵੀ ਉਹ ਵੱਟ ਤੇ ਟਟੀਹਰੀ ਵੀ ਨਹੀਂ ਤੁਰ ਸਕਦੀ। ਕਹਿੰਦਾ ਓਨੇ ਟਾਈਮ ਨੂੰ ਕੀ ਹੁੰਦਾ ਕਿ ਮੇਰਾ ਦਾਦਾ ਚੜ੍ਹਾਈ ਕਰ ਜਾਂਦਾ। ਕਹਿੰਦਾ ਹੁਣ ਪੈਗ ਸ਼ੈਗ ਮੇਰਾ ਪਿਓ ਵੀ ਲਾ ਲੈਂਦਾ ਸੀ, ਮੇਰੇ ਚਾਚਾ ਵੀ ਲਾ ਲੈਂਦਾ ਸੀਗਾ। ਕਹਿੰਦਾ ਹੁਣ ਸਾਡੀਆਂ ਤਿੰਨ ਮੋਟਰਾਂ ਸੀ, ਇੱਕ ਇੱਕ ਮੋਟਰ ਤਾਂ ਅਸੀਂ ਵੰਡੀ ਹੋਈ ਸੀ, ਇੱਕ ਮੋਟਰ ਸੀ ਸਾਂਝੀ। ਕਹਿੰਦਾ ਫੇਰ ਭਰਾਵਾ ਝੋਨਾ ਲੱਗਾ ਹੋਇਆ ਸੀਗਾ ਤੇ ਪਾਣੀ ਪੂਣੀ ਲਾਉਂਦੇ ਫਿਰਦੇ ਸੀਗੇ ਤੇ ਕਹਿੰਦਾ ਵੀ ਮੇਰੇ ਪਿਓ ਨੇ ਮੋਟਰ ਦਾ ਪਾਣੀ ਲਾਇਆ ਹੋਇਆ ਸੀਗਾ, ਉੱਤੋਂ ਮੇਰਾ ਚਾਚਾ ਆ ਗਿਆ ਤੇ ਮੋਟਰ ਦੇ ਪਾਣੀ ਪਿੱਛੇ ਪੈ ਗਿਆ ਕਹਿੰਦਾ ਉੱਥੇ ਰੌਲਾ। ਕਹਿੰਦਾ ਦਾਰੂ ਮੇਰੇ ਪਿਓ ਦੀ ਪੀਤੀ ਹੋਈ ਸੀ, ਦਾਰੂ ਮੇਰੇ ਚਾਚੇ ਦੀ ਪੀਤੀ ਹੋਈ ਸੀ। ਕਹਿੰਦਾ ਮੇਰੇ ਪਿਓ ਨੇ ਕੀਤਾ, ਚੱਕ ਕੇ ਕਹੀ ਮਾਰੀ ਮੇਰੇ ਚਾਚੇ ਦੇ ਸਿਰ 'ਚ। ਕਹਿੰਦਾ ਮੇਰੇ ਚਾਚੇ ਦੀ ਉੱਥੇ ਮੌਤ ਹੋ ਗਈ। ਕਹਿੰਦਾ ਸਾਡਾ ਸੀਰੀ ਸੀ ਭੱਜਿਆ ਘਰੇ, ਘਰ ਦੇ ਭੱਜ ਭੁੱਜ ਕੇ ਗਏ। ਕਹਿੰਦਾ ਓਨੇ ਚਿਰ ਮੇਰਾ ਚਾਚਾ ਮਰ ਚੁੱਕਿਆ ਸੀਗਾ। ਪਿੰਡ ਵਾਲਾ ਡਾਕਟਰ ਲਿਆਂਦਾ, ਡਾਕਟਰ ਕਹਿੰਦਾ ਵੀ ਖਤਮ ਹੋ ਚੁੱਕਿਆ। ਪਿੰਡ ਦੇ ਲੋਕ ਇਕੱਠੇ ਹੋ ਗਏ। ਓਨੇ ਟਾਈਮ ਨੂੰ ਸਾਡੀ ਫੱਫੇ ਕੁੱਟਣੀ ਕਹਿੰਦਾ ਭੂਆ ਵੀ ਆ ਗਈ, ਉਹ ਵੀ ਵੈਣ ਪਾਉਣ ਲੱਗ ਗਈ। ਕਹਿੰਦਾ ਮੇਰਾ ਪਿਓ ਮੁੜ ਕੇ ਉੱਥੋਂ ਭੱਜ ਗਿਆ। ਕਹਿੰਦਾ ਫੇਰ ਮੇਰੀ ਭੂਆ ਨੇ ਮੇਰੇ ਚਾਚੇ ਦੇ ਸਹੁਰੇ ਨਾਲ ਜਾ ਕੇ ਪਰਚਾ ਕਟਾਇਆ, ਪੁਲਿਸ ਆਈ। ਕਹਿੰਦਾ ਹੁਣ ਮੇਰਾ ਪਿਓ ਤਾਂ ਭਗੌੜਾ ਹੋ ਗਿਆ, ਭੱਜ ਗਿਆ ਘਰੋਂ। ਕਹਿੰਦਾ ਫਿਰ ਮੇਰੀ ਭੂਆ ਨੇ ਮੇਰੀ ਮਾਂ ਨੂੰ ਤੇ ਮੇਰੀ ਦਾਦੀ ਨੂੰ ਚੁਕਾਤਾ ਥਾਣੇ। ਕਹਿੰਦਾ ਸਾਡਾ ਇੱਕ ਸੀਰੀ ਹੁੰਦਾ ਸੀ ਪਾਲਾ ਪਾਲਾ। ਕਹਿੰਦਾ ਮੁੜ ਕੇ ਉਹ ਮੈਨੂੰ ਤੇ ਮੇਰੀ ਭੈਣ ਨੂੰ ਆਪਦੇ ਘਰੇ ਲੈ ਗਿਆ। ਕਹਿੰਦਾ 3 ਦਿਨ ਵਿਚਾਰੇ ਨੇ ਮੈਨੂੰ ਆਪਦੇ ਘਰੇ ਰੱਖਿਆ, ਰੋਟੀ ਪਾਣੀ ਸਾਨੂੰ ਖਵਾਇਆ ਕਰੇ, ਆਪਦੇ ਨਾਲ ਸਵਾਇਆ ਕਰੇ।
ਕਹਿੰਦਾ ਮੁੜ ਕੇ ਚੌਥੇ ਦਿਨ ਮੇਰਾ ਪਿਓ ਆਪ ਹੀ ਪੇਸ਼ ਹੋ ਗਿਆ, ਮੇਰੇ ਪਰਿਵਾਰ ਨੂੰ ਤੰਗ ਕਰਦੇ ਨੇ। ਮੇਰਾ ਪਿਓ ਕਹਿੰਦਾ ਥਾਣੇ ਪੇਸ਼ ਹੋ ਗਿਆ। ਕਹਿੰਦਾ ਚਲੋ ਜੀ, ਮੁੜ ਕੇ ਚੱਲ ਪਿਆ ਮੁਕੱਦਮਾ। ਕਹਿੰਦਾ ਉਸ ਕੇਸ ਦੇ ਵਿੱਚ ਸਾਡੀ ਕਹਿੰਦਾ 5 ਕਿੱਲੇ ਜ਼ਮੀਨ ਵਿਕ ਗਈ। 16 ਕਿੱਲੇ, ਸਾਡੇ ਕੋਲ 11 ਕਿੱਲੇ ਰਹਿ ਗਈ। ਤੇ ਕਹਿੰਦਾ ਮੇਰੇ ਚਾਚੇ ਦੀ 7 ਕਿੱਲੇ ਜ਼ਮੀਨ ਵਿਕੀ ਉਸ ਕੇਸ ਦੇ ਵਿੱਚ। ਕਹਿੰਦਾ ਉਦੋਂ ਜ਼ਮੀਨਾਂ ਸਸਤੇ ਭਾਅ ਹੁੰਦੇ ਸੀਗੇ, ਕੌਡੀਆਂ ਦੇ ਭਾਅ ਜ਼ਮੀਨਾਂ ਹੁੰਦੀਆਂ ਸੀ ਉਦੋਂ। ਕਹਿੰਦਾ 7 ਕਿੱਲੇ ਜ਼ਮੀਨ ਵੀ ਤਾਂ ਵਿਕੀ ਕਿਉਂਕਿ ਕਹਿੰਦਾ ਭੂਆ ਤੇ ਮੇਰੇ ਚਾਚੇ ਸਹੁਰੇ ਆਪਸ 'ਚ ਰਲੇ ਹੋਏ ਸੀ, ਇਹਨਾਂ ਦਾ ਖਾਣ ਬਣਿਆ ਹੋਇਆ ਸੀਗਾ, ਜ਼ਮੀਨ ਵੇਚ ਵੇਚ ਕੇ ਆਪ ਖਾਈ ਜਾਂਦੇ ਸੀਗੇ। ਇਹ ਕਹਿੰਦਾ ਮੇਰੀ ਚਾਚੀ ਨੂੰ ਕਹਿ ਦਿਆ ਕਰਨਾ, ਸ਼ਰੀਕ ਖੁੱਡੇ ਲਾ ਕੇ ਛੱਡਾਂਗੇ, ਸ਼ਰੀਕ ਨੂੰ ਫਾਂਸੀ ਕਰਾ ਕੇ ਛੱਡਾਂਗੇ, ਸ਼ਰੀਕ ਨੂੰ 20 ਸਾਲੀ ਕਰਾ ਕੇ ਛੱਡਾਂਗੇ। ਕਹਿੰਦਾ 7 ਕਿੱਲਿਆਂ ਚੋਂ ਕੋਈ 2-3 ਕਿੱਲੇ ਕੇਸ ਤੇ ਲਾਤੀ ਹੋਊਗੀ, ਕਹਿੰਦਾ 5 ਕਿੱਲੇ ਮੇਰੀ ਭੂਆ ਹੀ ਹਾਜ਼ਮ ਕਰ ਗਈ ਮੇਰੇ ਚਾਚੇ ਸਹੁਰਿਆਂ ਨਾਲ ਰਲ ਕੇ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰੇ ਪਿਓ ਨੂੰ 20 ਸਾਲਾਂ ਦੀ ਸਜ਼ਾ ਹੋ ਜਾਂਦੀ ਹੈ, 20 ਸਾਲੀ ਬੋਲ ਜਾਂਦੀ ਹੈ। ਕਹਿੰਦਾ ਭਰਾਵਾ ਹੁਣ ਘਰ ਦੇ ਵਿੱਚ ਬੁੜੀਆਂ ਰਹਿ ਗਈਆਂ, ਨਿੱਕੇ ਨਿੱਕੇ ਅਸੀਂ ਜਵਾਕ ਰਹਿ ਗਏ। ਕਹਿੰਦਾ ਬੁਰੇ ਹਾਲਾਤ ਹੋ ਗਏ। ਕਹਿੰਦਾ ਜਿਨ੍ਹਾਂ ਦੀ ਕਦੇ ਤੂਤੀ ਬੋਲਦੀ ਸੀਗੀ, ਕਹਿੰਦਾ ਮੁੜ ਕੇ ਭਰਾਵਾ ਸਾਡੇ ਤਾਂ ਬਨੇਰੇ ਤੇ ਕਾਂ ਬਹਿਣੋਂ ਵੀ ਹਟ ਗਏ। ਕਹਿੰਦਾ ਮੇਰੇ ਪਿਓ ਨੂੰ ਜੇਲ੍ਹ ਹੋਈ ਹੁੰਦੀ ਹੈ ਤੇ ਇਹ 7 ਕੁ ਸਾਲ ਜੇਲ੍ਹ ਦੇ ਕੱਟੇ ਹੁੰਦੇ ਆ। ਮੇਰੇ ਪਿਓ ਨੂੰ ਜੇਲ੍ਹ 'ਚ ਹੀ ਹਾਰਟ ਅਟੈਕ ਹੋਇਆ, ਮੇਰੇ ਪਿਓ ਦੀ ਕਹਿੰਦਾ ਮੌਤ ਹੋ ਜਾਂਦੀ ਹੈ। ਕਹਿੰਦਾ ਚਲੋ ਜੀ, ਉਧਰੋਂ ਮੇਰੀ ਮਾਂ ਨੇ ਸਾਨੂੰ ਸਾਂਭਿਆ, ਉਧਰੋਂ ਮੇਰੀ ਚਾਚੀ ਨੇ ਆਪਦੇ ਪੁੱਤ ਨੂੰ ਸਾਂਭਿਆ। ਕਹਿੰਦਾ ਹੁਣ ਮੈਂ ਤੇ ਮੇਰੇ ਚਾਚੇ ਦਾ ਪੁੱਤ ਤੇ ਮੇਰੀ ਭੈਣ ਕਹਿੰਦਾ ਅਸੀਂ ਇੱਕੋ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ। ਕਹਿੰਦਾ ਘਰੇ ਸਾਨੂੰ ਖੇਡਣ ਦੀ ਇਜਾਜ਼ਤ ਆਪਸ ਦੇ ਵਿੱਚ ਨਹੀਂ ਹੁੰਦੀ ਸੀ, ਬੋਲਣ ਦੀ ਇਜਾਜ਼ਤ ਆਪਸ 'ਚ ਨਹੀਂ ਹੁੰਦੀ ਸੀਗੀ। ਕਹਿੰਦਾ ਪਰ ਅਸੀਂ ਸਕੂਲ ਇਕੱਠੇ ਬਹਿੰਦੇ ਸੀਗੇ ਅੱਧੀ ਛੁੱਟੀ ਵੇਲੇ, ਅੱਧੀ ਛੁੱਟੀ ਵੇਲੇ ਅਸੀਂ ਰੋਟੀ ਵੀ ਇਕੱਠੀ ਖਾਂਦੇ ਸੀਗੇ। ਕਹਿੰਦਾ ਮੇਰੇ ਚਾਚੇ ਦੇ ਪੁੱਤ ਨੇ ਮੈਨੂੰ ਕਿਹਾ ਕਰਨਾ ਵੀ ਤੁਸੀਂ ਘਰੇ ਜਾ ਕੇ ਨਾ ਦੱਸਿਆ ਜੇ ਵੀ ਆਪਾਂ ਇਕੱਠੇ ਬਹਿੰਦੇ ਆ। ਕਹਿੰਦਾ ਮੈਂ ਆਪਦੇ ਚਾਚੇ ਦੇ ਪੁੱਤ ਨੂੰ ਕਿਹਾ ਕਰਨਾ ਵੀ ਤੂੰ ਘਰੇ ਜਾ ਕੇ ਨਾ ਦੱਸੀਂ ਵੀ ਸਕੂਲ 'ਚ ਆਪਾਂ ਇਕੱਠੇ ਹੋ ਜਾਂਦੇ ਆ, ਇਕੱਠੀ ਰੋਟੀ ਖਾਂਦੇ ਆ। ਕਹਿੰਦਾ ਕਹਿਣ ਦਾ ਮਤਲਬ ਕਿ ਜਿਹੜਾ ਮੇਰਾ ਚਾਚੇ ਦਾ ਪੁੱਤ ਸੀ, ਕਹਿੰਦਾ ਭਾਵੇਂ ਛੋਟਾ ਸੀਗਾ ਪਰ ਸਿਆਣਾ ਸੀਗਾ। ਕਹਿੰਦਾ ਸਾਡਾ ਆਪਸ 'ਚ ਮੋਹ ਪਿਆਰ ਬਹੁਤ ਸੀਗਾ। ਕਹਿੰਦਾ ਚਲੋ ਜੀ, ਸਮਾਂ ਲੰਘਿਆ, ਗੱਭਰੂ ਹੋ ਗਏ, ਮੇਰਾ ਵੀ ਵਿਆਹ ਹੋ ਗਿਆ, ਮੇਰੇ ਚਾਚੇ ਦੇ ਪੁੱਤ ਦਾ ਵਿਆਹ ਹੋ ਗਿਆ। ਕਹਿੰਦਾ ਵਿਆਹਾਂ ਦੇ ਵਿੱਚ ਵੀ ਅਸੀਂ ਇੱਕ ਦੂਜੇ ਦੇ ਘਰੇ ਨਹੀਂ ਗਏ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਮੇਰੀ ਚਾਚੀ ਵੀ ਪੂਰੀ ਹੋ ਜਾਂਦੀ ਆ, ਮੇਰਾ ਚਾਚੇ ਦਾ ਪੁੱਤ ਇਕੱਲਾ ਰਹਿ ਜਾਂਦਾ, ਵਿਆਹਿਆ ਹੁੰਦਾ। ਕਹਿੰਦਾ ਜਦੋਂ ਮੇਰੀ ਚਾਚੀ ਮਰਦੀ ਆ, ਉਹਦੇ ਸੰਸਕਾਰ ਤੇ ਕਹਿੰਦਾ ਮੈਂ ਜਾਂਦਾ, ਮੇਰੀ ਘਰ ਵਾਲੀ ਵੀ ਜਾਂਦੀ ਆ, ਮੇਰੀ ਮਾਂ ਵੀ ਜਾਂਦੀ ਆ। ਕਹਿੰਦਾ ਮੈਂ ਆਪਦੇ ਚਾਚੇ ਦੇ ਪੁੱਤ ਦੇ ਗਲ ਲੱਗ ਕੇ ਰੋਨਾ। ਕਹਿੰਦਾ ਫਿਰ ਵੀ ਚੱਲ ਆਪਦਾ ਖੂਨ ਸੀ, ਦੁੱਖ ਤਾਂ ਬਈ ਆਉਂਦਾ ਹੀ ਆ। ਚਾਚੀ ਦਾ ਸੰਸਕਾਰ ਹੋਇਆ, ਭੋਗ ਪਿਆ, ਸਾਰਾ ਕੰਮ ਕਹਿੰਦਾ ਮੈਂ ਅੱਗੇ ਲੱਗ ਕੇ ਕੀਤਾ। ਕਹਿੰਦਾ ਉਸ ਤੋਂ ਬਾਅਦ ਚਾਚੀ ਦੇ ਭੋਗ ਤੋਂ ਬਾਅਦ ਕੀ ਹੋਇਆ? ਕਹਿੰਦਾ ਅਸੀਂ ਘਰ ਦੀਆਂ ਵਿਚਲੀਆਂ ਸਾਰੀਆਂ ਕੰਧਾਂ ਢਾਹ ਤੀਆਂ, ਇੱਕੋ ਵਿਹੜਾ ਕਰ ਲਿਆ। ਕਹਿੰਦਾ ਮੇਰੀ ਭੂਆ ਨੇ ਮੇਰੇ ਚਾਚੇ ਦੇ ਪੁੱਤ ਨੂੰ ਇੰਨੀਆਂ ਉਂਗਲਾਂ ਲਾਈਆਂ ਵੀ ਗੱਲਾਂ ਹੀ ਛੱਡ ਦੇ, ਵੀ ਤੂੰ ਫਿਰ ਸ਼ਰੀਕਾਂ ਨਾਲ ਵਰਤਣ ਲੱਗ ਗਿਆ, ਤੇਰੇ ਪਿਓ ਨੂੰ ਇਹਨਾਂ ਨੇ ਮਾਰਿਆ ਸੀ, ਜੇ ਕੀਤਾ ਸੀ, ਉਹ ਕੀਤਾ ਸੀਗਾ। ਕਹਿੰਦਾ ਮੇਰੇ ਚਾਚੇ ਦਾ ਪੁੱਤ ਕਹਿੰਦਾ, ਭੂਆ ਜੁੜੇ ਹੱਥ, ਪਹਿਲਾਂ ਸਾਡਾ ਬੜਾ ਘਰ ਖਾ ਗਈ ਏ, ਬੜਾ ਤੂੰ ਸਾਡਾ ਘਰ ਨੂੰ ਉਜਾੜਤਾ, ਮੇਰੇ ਪਿਓ ਨੂੰ ਮਰਵਾਤਾ, ਵੀ ਹੁਣ ਤਾਂ ਆ ਜੁੜੇ ਹੱਥ, ਸਾਡਾ ਖਹਿੜਾ ਛੱਡ। ਕਹਿੰਦਾ ਮੁੜ ਕੇ ਮੇਰੀ ਭੂਆ ਮੇਰੇ ਚਾਚੇ ਦੇ ਪੁੱਤ ਨਾਲ ਵਰਤਣੋਂ ਹਟ ਗਈ, ਸਾਡੇ ਨਾਲ ਤਾਂ ਪਹਿਲਾਂ ਹੀ ਹਟੀ ਹੋਈ ਸੀਗੀ। ਕਹਿੰਦਾ ਅਸੀਂ ਕੰਧਾਂ ਢਾਹ ਕੇ ਵਾਹੀ ਸਾਂਝੀ ਕਰ ਲਈ। ਮੁੜ ਕੇ ਕਹਿੰਦਾ ਹੌਲੀ ਹੌਲੀ ਕਮਾਈ ਕਰਕੇ ਡੇਅਰੀ ਫਾਰਮ ਖੋਲ੍ਹਿਆ। ਕਹਿੰਦਾ ਅੱਜ ਸਾਡੇ ਕੋਲ 40-50 ਡੰਗਰ ਨੇ।
ਸਾਡਾ ਡੇਅਰੀ ਫਾਰਮ ਵੀ ਸਾਂਝਾ, ਸਾਡੀ ਖੇਤੀਬਾੜੀ ਵੀ ਸਾਂਝੀ ਆ। ਕਹਿੰਦਾ ਅੱਜ ਸਾਡੇ ਚਾਚੇ ਤਾਇਆਂ ਦੇ ਪੁੱਤਾਂ ਦਾ ਇੰਨਾ ਕੁ ਪਿਆਰ ਆ ਵੀ ਜਿਵੇਂ ਸੱਕੇ ਭਰਾ ਹੁੰਦੇ ਆ, ਵੀ ਕਿਤੇ ਮਹਿਸੂਸ ਹੀ ਨਹੀਂ ਹੋਇਆ ਵੀ ਅਸੀਂ ਚਾਚੇ ਤਾਇਆਂ ਦੇ ਆ। ਕਹਿੰਦਾ ਸਾਡਾ ਘਰ ਇੰਨਾ ਕੁ ਬਿਖਰ ਗਿਆ ਸੀਗਾ ਕਿ ਬੜੀ ਔਖੀ ਮੁੜ ਕੇ ਗੱਡੀ ਲੀਹ ਤੇ ਲਿਆਂਦੀ ਹੈ। ਤੇ ਕਹਿੰਦਾ ਸਾਡਾ ਘਰ ਉਜਾੜਨ ਵਾਲਾ ਕੌਣ ਸੀ? ਸਿਰਫ ਸਾਡੀ ਭੂਆ। ਕਹਿੰਦਾ ਮੇਰੀ ਭੂਆ ਨੇ ਉਂਗਲਾਂ ਲਾ ਲਾ ਕੇ ਸਾਡੇ ਸਵਰਗ ਵਰਗੇ ਘਰ ਨੂੰ ਨਰਕ ਬਣਾਤਾ, ਸਾਡੇ ਘਰ 'ਚ ਕੰਧਾਂ ਕਢਾਤੀਆਂ, ਕਤਲਾਂ ਤੱਕ ਹੋ ਗਏ, ਜੇਲ੍ਹਾਂ ਤੱਕ ਹੋ ਗਈਆਂ, ਜ਼ਮੀਨਾਂ ਤੱਕ ਵਿਕ ਗਈਆਂ। ਤੇ ਬਾਈ ਚਾਹੁੰਦਾ ਸੀ ਵੀ ਜੋ ਸਾਡੇ ਘਰ 'ਚ ਵਾਪਰਿਆ ਲੋਕਾਂ ਤੱਕ ਜ਼ਰੂਰ ਪਹੁੰਚੇ ਕਿ ਭਰਾਵੋ, ਉਂਗਲ ਬੜੀ ਭੈੜੀ ਚੀਜ਼ ਆ। ਇਹ ਉਂਗਲ ਭਾਵੇਂ ਕਿਸੇ ਰਿਸ਼ਤੇਦਾਰ ਦੀ ਹੋਵੇ, ਭਾਵੇਂ ਕਿਸੇ ਆਂਢੀ ਗੁਆਂਢੀ ਦੀ ਹੋਵੇ, ਭਾਵੇਂ ਕਿਸੇ ਯਾਰ ਬੇਲੀ ਦੀ ਹੋਵੇ, ਉਂਗਲ ਘਰਾਂ ਦੇ ਘਰ ਪਾੜ ਦਿੰਦੀ ਆ, ਕਤਲ ਕਰਾ ਦਿੰਦੀ ਆ, ਚੁੱਲ੍ਹਿਆਂ 'ਚ ਘਾਹ ਉਗਾ ਦਿੰਦੀ ਆ। ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਇਸ ਕਹਾਣੀ ਨੂੰ ਸੁਣਨ। ਕੀ ਪਤਾ ਕਿਸੇ ਦੀ ਹੋਰ ਭੂਆ ਇਹੋ ਜਿਹੇ ਤੰਦ ਤਣਦੀ ਫਿਰਦੀ ਹੋਵੇ, ਕਿਸੇ ਦੀ ਹੋਰ ਭੂਆ ਭਰਾਵਾਂ ਨੂੰ ਉਂਗਲਾਂ ਲਾਉਂਦੀ ਫਿਰਦੀ ਹੋਵੇ, ਸ਼ਾਇਦ ਆਹ ਵੀਡੀਓ ਦੇਖ ਕੇ ਉਹ ਸਿਆਣੀ ਬਣ ਜੇ ਤੇ ਭਰਾਵਾਂ ਦਾ ਘਰ ਨਾ ਬਰਬਾਦ ਕਰੇ। ਸਾਡਾ ਮਕਸਦ ਤਾਂ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।